ਅੱਜ ਉਹ ਕੱਲ ਭਾਜਪਾ ਨੇ, ਮੋਦੀ ਨੇ, ਅਮਿਤ ਸ਼ਾਹ ਨੇ ਰਲ ਕੇ ਈਡੀ ਨੂੰ ਭੇਜ ਕੇ ਅੱਜ ਗ੍ਰਿਫਤਾਰ ਕੀਤਾ ਰਾਤ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ। ਔਰ ਉਹਨਾਂ ਦਾ ਸੋਚ ਆ ਵੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇੱਕੋ ਇੱਕ ਲੀਡਰ ਨੇ ਜਿਹੜੇ ਇਹਨਾਂ ਨੂੰ ਰੋਕ ਰਹੇ ਨੇ, ਜਿਹੜੇ ਇਹਨਾਂ ਦੇ ਸਮਝੋ ਰਸਤੇ 'ਚ ਰੋੜਾ ਬਣ ਰਹੇ ਨੇ, ਜਿਹੜੇ ਸਿਹਤ ਸੇਵਾਵਾਂ ਦੀ ਗੱਲ ਕਰ ਰਹੇ ਨੇ, ਜਿਹੜੇ ਪੜ੍ਹਾਈ ਦੀ ਗੱਲ ਕਰ ਰਹੇ ਨੇ ਬੱਚਿਆਂ ਦੀ, ਜਿਹੜੇ ਰੁਜ਼ਗਾਰ ਦੀ ਗੱਲ ਕਰ ਰਹੇ ਨੇ, ਤੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ। ਔਰ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਐਸੇ ਜਿਹੇ ਹੱਥ ਕੰਡੇ ਜਿਹੜੇ ਅਪਣਾ ਰਹੇ ਨੇ, ਜਿੰਨੇ ਮਰਜ਼ੀ ਅਪਣਾ ਲੈਣ, ਤੇ ਲੋਕ ਬਹੁਤ ਸੂਝਵਾਨ ਨੇ ਦੇਸ਼ ਦੇ, ਖਾਸ ਕਰਕੇ ਪੰਜਾਬੀਆਂ ਨੇ ਹਮੇਸ਼ਾ ਨਵੀਂ ਪਿਰਤ ਪਾਈ ਆ। ਔਰ ਪੰਜਾਬੀਆਂ ਨੇ ਉਹ ਜਿਹੜੇ ਕਾਲੇ ਕਾਨੂੰਨ ਲਿਆਂਦੇ ਸੀ, ਕਹਿੰਦੇ ਸੀ ਕਾਨੂੰਨ ਵਾਪਸ ਨਹੀਂ ਹੋਣੇ, ਤੇ ਉਹ ਵੀ ਧੌਣ 'ਚ ਗੋਡਾ ਰੱਖ ਕੇ ਵਾਪਸ ਕਰਾਏ ਸੀਗੇ। ਤੇ ਜਿਹੜੇ ਐਸੇ ਹੱਥ ਕੰਡੇ ਅਪਣਾ ਲਿਆ, ਤੇ ਆਉਣ ਵਾਲੇ ਸਮੇਂ 'ਚ ਆਹ ਜਿਹੜੀਆਂ ਵੋਟਾਂ ਦੇ ਵਿੱਚ ਇਹਨਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਤੇ ਉਹ ਤੁਹਾਡੇ ਸਾਹਮਣੇ ਹੀ ਹੈ। ਔਰ ਜਿਹੜੀ ਇਹ ਕੋਝੀਆਂ ਚਾਲਾਂ ਚੱਲ ਰਹੇ ਨੇ, ਅੱਜ ਜਿਹੜਾ ਦਵਾਈ ਦੀ ਪੜ੍ਹਾਈ ਦੀ ਗੱਲ ਕਰ ਰਿਹਾ, ਇਹ ਸੋਚਦੇ ਵੀ ਸ਼ਾਇਦ ਅਨਪੜ੍ਹ ਰੱਖ ਕੇ ਅਸੀਂ ਸਦਾ ਲਈ ਮਿਲ ਕੇ ਆਪਣੇ ਰਾਜ ਕਰੀ ਜਾਵਾਂਗੇ, ਤੇ ਪਰ ਰਾਜ ਉਹੀ ਕਰੂਗਾ ਜਿਹੜਾ ਲੋਕਾਂ ਦੀ ਗੱਲ ਕਰੂਗਾ। ਅਰਵਿੰਦ ਕੇਜਰੀਵਾਲ ਨੇ ਇੱਕ ਇਮਾਨਦਾਰ ਤੇ ਕਰਮਸ਼ੀਲ ਸਾਡੇ ਮਤਲਬ ਕਿ ਲੀਡਰ ਨੇ, ਮੁੱਖ ਮੰਤਰੀ ਨੇ, ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੇ, ਦਬਾਇਆ ਨਹੀਂ ਜਾਣਾ। ਹਮੇਸ਼ਾ ਜਿਹੜੀ ਚੀਜ਼ ਨੂੰ ਆਪਾਂ ਦਬਾਉਂਦੇ ਆ ਤੇ ਉਹ ਹਮੇਸ਼ਾ ਉੱਪਰ ਉੱਠਦੀ ਆ, ਕਿਉਂਕਿ ਲੋਕਾਂ ਦੇ ਰਾਏ ਬਣ ਚੁੱਕੀ ਆ ਵੀ ਅਰਵਿੰਦ ਕੇਜਰੀਵਾਲ ਲੋਕਾਂ ਦੀ ਗੱਲ ਕਰ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ। ਇਸ ਕਰਕੇ ਲੋਕ ਅੱਜ ਨਾਲ ਨੇ, ਇਸ ਕਰਕੇ ਐਸੇ ਹੱਥ ਕੰਡੇ ਜਿਹੜੇ ਅਪਣਾ ਰਹੇ ਨੇ। ਜਿੰਨੇ ਮਰਜ਼ੀ ਕੋਝੀਆਂ ਚਾਲਾਂ ਚੱਲਣ, ਜਿੰਨੇ ਮਰਜ਼ੀ ਹੱਥ ਕੰਡੇ ਅਪਣਾ ਲੈਣ, ਜਿੰਨੇ ਮਰਜ਼ੀ ਮਿਲ ਕੇ ਇਸ ਤਰ੍ਹਾਂ ਦੇ ਦਬਾਅ ਪਾ ਲੈਣ, ਤੇ ਇਹ ਚੱਲਣੇ ਨਹੀਂ ਇਹਨਾਂ ਦੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜਿਹੜੀਆਂ ਵੋਟਾਂ ਆਉਣੀਆਂ ਨੇ, ਇਹਦੇ ਵਿੱਚ 2024 ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ ਲੋਕ ਸਭਾ ਦੀ, ਇਹਦੇ ਵਿੱਚ ਇੰਡੀਆ ਗੱਠਜੋੜ ਮਤਲਬ ਕਿ ਸਰਕਾਰ ਬਣਾਊਗਾ। ਤੇ ਜਿਹੜੇ ਇਹਨਾਂ ਨੇ ਕਰੋੜਾਂ ਅਰਬਾਂ ਰੁਪਈਆ ਔਰ ਜਿਨ੍ਹਾਂ ਦੀ ਮਤਲਬ ਕਿ 10 ਕਰੋੜ ਰੁਪਈਆ ਇਨਕਮ ਤੇ ਉਹ ਤੋਂ 200-200 ਕਰੋੜ ਰੁਪਈਆ ਜਿਹੜੀ ਮਤਲਬ ਕਿ ਰਿਸ਼ਵਤਾਂ ਲਈਆਂ, ਜਿਹੜੀਆਂ ਮਤਲਬ ਕਿ ਫੰਡ ਲਏ ਨੇ, ਉਹ ਵੀ ਸਾਹਮਣੇ ਆਉਣਗੇ। ਜਿਹੜੇ ਬੀਫ ਕੰਪਨੀ ਤੋਂ 250 ਕਰੋੜ ਰੁਪਈਆ ਫੰਡ ਲਿਆ, ਉਹ ਕਿਸ ਚੀਜ਼ ਦਾ ਲਿਆ, ਉਹ ਵੀ ਪਤਾ ਲੱਗ ਜੂਗਾ, ਉਹ ਸਾਹਮਣੇ ਲੈ ਕੇ ਆਵਾਂਗੇ ਤੇ ਇਹਨਾਂ ਨੂੰ ਸਬਕ ਵੀ ਸਿਖਾਉਣਗੇ ਲੋਕ ਔਰ ਮਤਲਬ ਕਿ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦੀ ਸਰਕਾਰ ਵੀ ਬਣਾਉਣਗੇ।
ਤੁਹਾਡੇ ਵੱਲੋਂ ਹੁਣ ਕੀ ਰਣਨੀਤੀ ਬਣਾਈ ਗਈ ਹੈਗੀ, ਅੱਜ ਇੱਥੇ ਇਕੱਠੇ ਹੋਏ ਹੋ?
ਮੇਰੇ ਅਸੀਂ ਇੱਥੋਂ ਮੋਹਾਲੀ ਜਿਹੜਾ ਸਾਡੀ ਸਾਰੀ ਲੀਡਰਸ਼ਿਪ ਇਕੱਠੀ ਹੋ ਰਹੀ ਹੈ, ਸਾਰੇ ਮਤਲਬ ਕਿ ਵਲੰਟੀਅਰ ਸਾਹਿਬਾਨ ਇਕੱਠੇ ਹੋ ਰਹੇ ਨੇ, ਤੇ ਉੱਥੇ ਜਾ ਕੇ ਅਸੀਂ ਮਤਲਬ ਕਿ ਪਿੱਟ ਸਿਆਪਾ ਜਿਹੜਾ ਮਤਲਬ ਕਿ ਅਮਿਤ ਸ਼ਾਹ ਦਾ ਤੇ ਮੋਦੀ ਸ਼ਾਹ ਦਾ ਕਰਨਾ ਵਾ, ਮੋਦੀ ਦਾ ਕਰਨਾ, ਤੇ ਉਸ ਤੋਂ ਬਾਅਦ ਜੋ ਸਾਡੀ ਲੀਡਰਸ਼ਿਪ ਦਾ, ਜੋ ਸਾਡੀ ਹਾਈ ਕਮਾਂਡ ਦਾ ਹੁਕਮ ਹੋਊਗਾ, ਉਸੇ ਮੁਤਾਬਕ ਅਸੀਂ ਚੱਲਾਂਗੇ। ਔਰ ਸੁਪਰੀਮ ਕੋਰਟ ਦੇ ਵਿੱਚ ਵੀ ਸਾਡੀ ਲੀਗਲ ਜਿਹੜੀ ਮਤਲਬ ਕਿ ਟੀਮ ਆ, ਉਹਨੇ ਰਾਤ ਰਿਟ ਲਾ ਦਿੱਤੀ ਗਈ ਆ, ਤੇ ਔਰ ਸੁਪਰੀਮ ਕੋਰਟ ਨੂੰ ਵੀ ਪਤਾ ਜਿੰਨੇ ਫੈਸਲੇ ਅੱਜ ਆਏ ਨੇ ਔਰ ਮੋਦੀ ਬੁਖਲਾਇਆ ਹੋਇਆ ਕਿਉਂ ਆ, ਤੇ ਜਿੰਨੇ ਬਲਕਿ ਚੰਡੀਗੜ੍ਹ ਦੇ ਵਿੱਚ ਜੋ ਕੁਛ ਇਹਨਾਂ ਨੇ ਕੀਤਾ ਔਰ ਜਲ ਮਤਲਬ ਕਿ ਉਹਦੇ ਆਪਣੇ ਅਬਜ਼ਰਵਰ ਨੂੰ ਬਲਕਿ ਲਾ ਕੇ ਆਪਣਾ ਮੇਅਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਮਤਲਬ ਕਿ ਸਾਹਮਣੇ ਸੁਪਰੀਮ ਕੋਰਟ ਨੇ ਲੈ ਕੇ ਆਂਦਾ। ਤੇ ਅੱਜ ਸੁਪਰੀਮ ਕੋਰਟ ਨੇ ਜਿੰਨੇ ਫੈਸਲੇ ਕੀਤੇ ਨੇ, ਨਿਰਪੱਖ ਹੋ ਕੇ ਕੀਤੇ ਨੇ। ਇਹ ਵੀ ਸੁਪਰੀਮ ਕੋਰਟ ਦੇ ਸਾਨੂੰ ਵਿਸ਼ਵਾਸ ਆ ਤੇ ਜਿਹੜੀ ਰਿਟ ਲੱਗੀ ਆ ਤੇ ਇਹ ਵੀ ਨਿਰਪੱਖ ਫੈਸਲਾ ਹੋ ਕੇ ਤੇ ਜਲਦੀ ਬਲਕਿ ਸ਼੍ਰੀ ਅਰਵਿੰਦ ਕੇਜਰੀਵਾਲ ਬਾਹਰ ਆਉਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਜਿਹੜੇ ਸਿਹਤ ਸੇਵਾਵਾਂ ਦੀ ਗੱਲਾਂ ਕਰਦੇ ਆ, ਉਹ ਬਲਕਿ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਔਰ ਦੇਸ਼ ਨੂੰ ਖੁਸ਼ਹਾਲ ਬਣਾਇਆ ਜਾਊਗਾ। ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਬਣਾਉਣ ਦਾ ਸਾਡਾ ਮਿਸ਼ਨ ਆ, ਉਹ ਬਣਾ ਕੇ ਰਹਾਂਗੇ।